ਗੋਦੀ ਚੋਂ ਕੱਢ ਸਾਨੂੰ ਆਪਣੀ ਗੋਦ ਵਿੱਚ ਬਿਠਾਇਆ। ਮਾਤਾਵਾਂ ਦੇ ਪੁੱਛਣ ਤੇ ਗੁਰੂ ਕੀ ਕੰਧ ਸੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸਤਿਗੁਰੂ ਜੀ, ਸਾਰੀ ਸੰਗਤ ਹੈ, ਲਾਲ ਦਰਸ਼ਨ ਨਹੀਂ ਦੇ ਰਹੇ, ਕਿੱਥੇ ਆ? ਬਾਹਰ ਗਏ ਕਿਤੇ? ਤੇ ਉਹ ਕਿੰਨਾ ਵਿਸ਼ਾਲ ਹਿਰਦਾ ਕਰ ਸਾਡੇ ਬੰਨੀ ਹੱਥ ਕਰਕੇ ਕਹਿੰਦਾ, ਇਨ ਪੁੱਤਰਨ ਕੇ ਸੀਸ ਬਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਇਹਨਾਂ ਪੁੱਤਰ ਧੀਆਂ ਦੇ ਸੀਸ ਤੋਂ ਮੈਂ ਚਾਰੇ ਦੇ ਚਾਰੇ ਵਾਰ ਤੇ ਕੀ ਹੋ ਗਿਆ ਜੇ ਚਾਰ ਚੱਲ ਗਿਆ, ਮੇਰੇ ਕਈ ਹਜ਼ਾਰ ਬੈਠੇ ਆ ਮੇਰੇ ਕੋਲ। ਗੁਰਮੁਖੋ, ਕਿੱਡਾ ਮਾਣ, ਕਿੱਡਾ ਉਹਨੂੰ ਫਕਰ ਸੀ ਸਾਡੇ ਤੇ। ਪਰ ਕਮਾਲ ਦੀ ਗੱਲ, ਅਸੀਂ ਅਪਣੱਤ ਦੇ ਵਿੱਚ ਬਹਿ ਕੇ, ਮੈਂ ਮੇਰੀ ਦੇ ਵਿੱਚ ਬਹਿ ਗਏ ਤੇ ਈਰਖਾਲੂ ਸੁਭਾਅ ਰੱਖ ਕੇ ਅਸੀਂ ਸਮਾਜ ਨੂੰ, ਅਸੀਂ ਧਰਮ ਨੂੰ, ਅਸੀਂ ਗੁਰਮੁਖੋ ਗੁਰੂ ਕੀਆਂ ਬਣਾਈਆਂ ਹੋਈਆਂ ਉਹਨਾਂ ਮਹਾਨ ਮਰਜ਼ਾਦਾਵਾਂ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ ਤੇ ਕਿੱਥੋਂ ਤਪਤ ਬੁੱਝ ਜੂਗੀ ਇਹ ਤੇ ਹੋਰ ਅੰਦਰੋਂ ਅੱਗ ਲੱਗ ਗਈ। ਆਓ ਇਹਨੂੰ ਸ਼ਾਂਤ ਕਰੀਏ। ਤਪਤ ਬੁਝੀ ਗੁਰ ਸ਼ਬਦੀ ਮਾਏ। ਐ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਮਨੁੱਖਤਾ ਦੀ ਮਾਂ, ਤਰਸ ਕਰੋ ਜੋ ਪੰਚਮ ਗੁਰਦੇਵ ਬਚਨ ਕਰ ਰਹੇ ਆ, ਸਾਨੂੰ ਵੀ ਇਹ ਸਾਰਥਕ ਹੋ ਜਾਣ। ਅਸੀਂ ਤੁਹਾਡੇ ਬਚਨਾਂ ਨੂੰ ਕਮਾ ਕੇ ਅੰਦਰੋਂ ਸ਼ਾਂਤ ਹੋ ਜਾਈਏ, ਅੰਦਰ ਦੇ ਤਪਤ ਪੁਣਾ ਜਿਹੜਾ ਉਹ ਸਾਨੂੰ ਛੱਡ ਜਾਵੇ। ਇਹ ਤੁਸੀਂ ਤਰਸ ਕਰੋ, ਅਸੀਂ ਤੁਹਾਡੇ ਦਰ ਤੇ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੁਸੀਂ ਤਰਸ ਕਰੋ, ਅਸੀਂ ਤੁਹਾਡੇ ਦਰ ਤੇ ਆ ਗਏ। ਤੇ ਗੁਰਮੁਖੋ ਇੱਥੇ ਛੱਡਣਾ ਪੈਣਾ। ਆਪਾਂ ਆਰੰਭ ਅੱਜ ਇੱਥੋਂ ਹੀ ਕੀਤਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ।